ਕਿ ਜਿਹੜੇ ਤਿੰਨ ਸੌ ਅਠਾਈ ਸਰੂਪ ਸੀਗੇ, ਉਹਦੇ ਵਿੱਚੋਂ ਪੰਜਾਹ ਤੋਂ ਸੱਠ ਸਰੂਪ ਟਰੇਸ ਕਰ ਗਏ ਕਰ ਲਿੱਤੇ ਗਏ ਨੇ। ਜਿੱਥੇ ਉਹ ਪਏ ਨੇ, ਇਹ ਵੀ ਦੱਸਿਆ ਜਾ ਰਿਹਾ ਕਿ ਉੱਥੇ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ। ਜਿਹੜੇ ਸਰੂਪ ਪਏ ਹੋਏ ਨੇ, ਉਹਨਾਂ ਨੂੰ ਰਿਕਵਰੀ ਦੀ ਤਿਆਰੀ ਉਹ ਐਸਆਈਟੀ ਕਰ ਰਹੀ ਹੈ। ਅੱਜ ਉਹ ਸਰੂਪ ਐਸਜੀਪੀਸੀ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਮਰਿਆਦਾ ਦੇ ਹਿਸਾਬ ਨਾਲ, ਪੂਰੇ ਸਤਿਕਾਰ ਨਾਲ ਐਸਜੀਪੀਸੀ ਵਾਪਸ ਲੈ ਕੇ ਜਾ ਸਕਦੀ ਹੈ।
ਸੋ ਲੱਗਦਾ ਵੀ ਐਸਆਈਟੀ ਉਹਨਾਂ ਦੋਸ਼ੀਆਂ ਦੇ ਖਿਲਾਫ ਵੀ ਕਾਰਵਾਈ ਕਰੇਗੀ ਜੀ?
ਜੀ ਬਿਲਕੁਲ, ਹੰਡਰਡ ਪਰਸੈਂਟ, ਔਰ ਦੋਸ਼ੀਆਂ ਦੇ ਖਿਲਾਫ ਤੇ ਕਾਰਵਾਈ ਆਲਰੇਡੀ ਕਰ ਰਹੇ ਨੇ। ਦੋ ਦੋਸ਼ੀ ਤੇ ਅਰੈਸਟ ਹੋ ਚੁੱਕੇ ਨੇ, ਸਤਿੰਦਰ ਸਿੰਘ ਕੋਹਲੀ। ਹੁਣ ਦੇਖਦੇ ਹਾਂ ਕਿ ਵੀ ਇਸ ਗੱਲ ਦਾ ਖੁਲਾਸਾ ਐਸਆਈਟੀ ਕਦੋਂ ਤੋਂ ਕਿੱਦਾਂ ਕਰਦੀ ਹੈ।
ਸੋ ਥੋੜੀ ਤੁਸੀਂ ਜਿੱਦਾਂ ਕਿ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਡੇਰਿਆਂ ਦੇ ਵਿੱਚੋਂ ਸਰੂਪ ਪਏ ਨੇ ਜਾਂ ਲੋਕਾਂ ਦੇ ਘਰਾਂ ਦੇ ਵਿੱਚੋਂ ਸਰੂਪ ਪਏ ਨੇ, ਤਾਂ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ ਜੀ?
ਜੀ ਬਿਲਕੁਲ, ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਹੈ। ਕੁਝ ਪਰਚੀਆਂ ਕੁਝ ਪਰਚੀਆਂ ਵੀ ਰਿਕਵਰ ਹੋਈ ਹੈ, ਜਿਸ ਨੰਬਰ ਦੇ ਆਧਾਰ ਦੇ ਉੱਤੇ ਕੁਝ ਸਾਈਨ ਵੀ ਹੈਗੇ ਉਹਦੇ ਉੱਤੇ, ਉਹਦੇ ਆਧਾਰ ਦੇ ਉੱਤੇ ਇਹ ਜਿਹੜੇ ਸਰੂਪ ਉਹਨਾਂ ਡੇਰਿਆਂ ਨੂੰ ਜਾਂ ਸੰਸਥਾਵਾਂ ਨੂੰ ਜਾਂ ਵਿਅਕਤੀਆਂ ਨੂੰ ਦਿੱਤੇ ਗਏ। ਇਹ ਮਾਮਲਾ ਹੈਗਾ ਦੋ ਹਜ਼ਾਰ ਵੀਹ ਦਾ, ਔਰ ਦੋ ਹਜ਼ਾਰ ਵੀਹ ਦੇ ਵਿੱਚ ਇਸ ਮਾਮਲੇ ਦੇ ਵਿੱਚ ਅਕਾਲ ਤਖਤ ਦੇ ਹੁਕਮਾਂ ਦੇ ਅਨੁਸਾਰ ਈਸ਼ਰ ਸਿੰਘ, ਡਾਕਟਰ ਈਸ਼ਰ ਸਿੰਘ ਐਡਵੋਕੇਟ ਹੈਗੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣੀ।
ਜੀ ਜੀ।
ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਸੋਲਾਂ ਮੁਲਾਜ਼ਮਾਂ ਨੂੰ ਦੋਸ਼ੀ ਪਾਇਆ ਸੀਗਾ, ਔਰ ਉਸ ਬੇਸ ਦੇ ਉੱਤੇ ਪਹਿਲੇ ਐਸਜੀਪੀਸੀ ਨੇ ਵੀ ਇਹ ਰਿਕਮੈਂਡੇਸ਼ਨ ਕੀਤੀ ਸੀਗੀ ਕਿ ਕੁਝ ਮੁਲਾਜ਼ਮਾਂ ਦੇ ਖਿਲਾਫ ਫੌਜਦਾਰੀ ਦਾ ਮੁਕੱਦਮਾ ਵੀ ਦਰਜ ਕੀਤਾ ਜਾਏ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ। ਗੱਲਬਾਤ ਕਰਾਂਗੇ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ। ਕਿਹਾ ਜਾ ਰਿਹਾ ਸੀ ਉਹ ਚੋਰੀ ਹੋ ਗਏ ਨੇ, ਪਰ ਕਈ ਕਹਿੰਦੇ ਚੋਰੀ ਨਹੀਂ ਹੋਏ, ਉਹਨਾਂ ਦੇ ਜਿਹੜੇ ਪੈਸੇ ਸੀਗੇ, ਜੋ ਮਾਇਆ ਸੀ, ਉਹ ਜਮ੍ਹਾਂ ਨਹੀਂ ਕਰਾਈ ਗਈ ਐਸਜੀਪੀਸੀ ਵੱਲੋਂ। ਕਈ ਮਾਮਲੇ ਖੜੇ ਹੋਏ ਤਾਂ ਸਿੱਖ ਸੰਗਤਾਂ ਵੱਲੋਂ ਪੰਜਾਬ ਸਰਕਾਰ ਕੋਲ ਅਪੀਲ ਕੀਤੀ ਗਈ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਅਪੀਲ ਕੀਤੀ ਗਈ ਵੀ ਉਹਨਾਂ ਦੋਸ਼ੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਇੱਕ ਐਸਆਈਟੀ ਦਾ ਗਠਨ ਕੀਤਾ ਜਾਂਦਾ ਹੈ। ਐਸਆਈਟੀ ਆਪਣੇ ਤੌਰ ਦੇ ਉੱਤੇ ਜਾਂਚ ਕਰਦੀ ਹੈ, ਗੱਲਬਾਤ ਕਰਦੀ ਹੈ ਤੇ ਕਈਆਂ ਦੇ ਖਿਲਾਫ ਕਾਰਵਾਈ ਵੀ ਕਰਦੀ ਹੈ। ਹਾਲਾਂਕਿ ਪਹਿਲਾਂ ਐਸਜੀਪੀਸੀ ਇਸ ਮਾਮਲੇ ਨੂੰ ਲੈ ਕੇ ਸਾਈਡ ਤੇ ਹੁੰਦੀ ਨਜ਼ਰ ਆਈ ਵੀ ਅਸੀਂ ਸਹਿਯੋਗ ਨਹੀਂ ਕਰਾਂਗੇ, ਪਰ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੇ ਕੱਲ ਕਿਹਾ ਕਿ ਪ੍ਰਧਾਨ ਧਾਮੀ ਜੀ, ਤੁਸੀਂ ਐਸਆਈਟੀ ਦਾ ਸਹਿਯੋਗ ਕਰੋ। ਤੇ ਗੱਲਬਾਤ ਕਰਾਂਗੇ, ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ ਮੇਰੇ ਨਾਲ ਜੁੜੇ ਹੋਏ ਨੇ, ਪਹਿਲਾਂ ਸਵਾਗਤ ਕਰਾਂਗੇ। ਸਰ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਬਲਵਿੰਦਰ ਜੀ।
ਜੀ। ਸੋ ਸਰ, ਕਿੱਦਾਂ ਦੇਖਦੇ ਹੋ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਜੋ ਕਿ ਗੁੰਮ ਹੋ ਗਏ ਸੀ, ਕੀ ਅਸਲੀਅਤ ਕੀ ਹੈ ਇਸ ਮਾਮਲੇ ਨੂੰ ਲੈ ਕੇ ਜੀ?
ਵੈਸੇ ਬਲਵਿੰਦਰ ਜੀ, ਇਹ ਮਾਮਲਾ ਹੈਗਾ ਦੋ ਹਜ਼ਾਰ ਵੀਹ ਦਾ ਔਰ ਦੋ ਹਜ਼ਾਰ ਵੀਹ ਦੇ ਵਿੱਚ ਇਸ ਮਾਮਲੇ ਦੇ ਵਿੱਚ ਅਕਾਲ ਤਖਤ ਦੇ ਹੁਕਮਾਂ ਦੇ ਅਨੁਸਾਰ ਈਸ਼ਰ ਸਿੰਘ, ਡਾਕਟਰ ਈਸ਼ਰ ਸਿੰਘ ਐਡਵੋਕੇਟ ਹੈਗੇ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਇੱਕ ਕਮੇਟੀ ਬਣੀ ਸੀ।
ਜੀ। ਜੀ।
ਉਹਨਾਂ ਨੇ ਆਪਣੀ ਰਿਪੋਰਟ ਦੇ ਵਿੱਚ ਸੋਲਾਂ ਮੁਲਾਜ਼ਮਾਂ ਨੂੰ ਦੋਸ਼ੀ ਪਾਇਆ ਸੀਗਾ ਔਰ ਉਸ ਬੇਸ ਦੇ ਉੱਤੇ ਪਹਿਲੇ ਐਸਜੀਪੀਸੀ ਨੇ ਵੀ ਇਹ ਰਿਕਮੈਂਡੇਸ਼ਨ ਕੀਤੀ ਸੀਗੀ ਕਿ ਕੁਝ ਮੁਲਾਜ਼ਮਾਂ ਦੇ ਖਿਲਾਫ ਫੌਜਦਾਰੀ ਦਾ ਮੁਕੱਦਮਾ ਵੀ ਦਰਜ ਕੀਤਾ ਜਾਏ, ਪਰ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਹੀ ਉਹ ਫੌਜਦਾਰੀ ਵਾਲੀ ਜਿਹੜੀ ਗੱਲ ਸੀਗੀ, ਫੌਜਦਾਰੀ ਮੁਕੱਦਮਾ ਦੀ ਰਿਕਮੈਂਡੇਸ਼ਨ ਸੀਗੀ, ਉਹਨੂੰ ਵਿਡਰਾ ਕਰ ਲਿਆ ਗਿਆ ਸੀਗਾ।
ਹੂੰ
ਤੇ ਉਸ ਤੋਂ ਬਾਅਦ ਸੱਤ ਦਸੰਬਰ ਸੱਤ ਦਸੰਬਰ ਨੂੰ ਇਹ ਐਫ ਆਈ ਆਰ ਦਰਜ ਕਰਦੀ ਹੈ ਇੱਕ ਅੰਮ੍ਰਿਤਸਰ ਦੇ ਥਾਣੇ ਦੇ ਵਿੱਚ ਤੇ ਉਸ ਤੋਂ ਬਾਅਦ ਐਸ I T ਦਾ ਗਠਨ ਹੁੰਦਾ ਹੈ।
ਜੀ।
ਹੁਣ ਇਸ ਮਾਮਲੇ ਦੇ ਵਿੱਚ ਨਵੀਂ ਡਿਵੈਲਪਮੈਂਟ ਹੈ ਵੇ ਕਿ ਐਸ I T ਨੇ ਦੋ ਜਿਹੜੇ ਆਰੋਪੀ ਸੀਗੇ, ਜੋ ਡਾਕਟਰ ਈਸ਼ਰ ਸਿੰਘ ਦੀ ਰਿਪੋਰਟ ਦੇ ਵਿੱਚ ਐਸ ਐਸ ਕੋਹਲੀ, ਸਤਿੰਦਰ ਸਿੰਘ ਕੋਹਲੀ, ਜਿਹੜੇ ਚਾਰਟਰਡ ਅਕਾਊਂਟੈਂਟ ਹੁੰਦੇ ਸੀਗੇ, ਔਰ ਉਸ ਤੋਂ ਇਲਾਵਾ ਜਿਹੜੇ ਕੁਲਵੰਤ ਕਮਲਜੀਤ ਸਿੰਘ, ਦੂਜੇ ਕਮਲਜੀਤ ਸਿੰਘ, ਉਹਨਾਂ ਨੂੰ ਵੀ ਪਿਛਲੇ ਦਿਨਾਂ ਦੇ ਵਿੱਚ ਅਰੈਸਟ ਕੀਤਾ ਸੀਗਾ।
ਜੀ ਜੀ
ਹੁਣ ਇਹਦੇ ਵਿੱਚ ਨਵੀਂ ਅਪਡੇਟ ਹੈ ਵੇ ਕਿ ਜਿਹੜੇ ਤਿੰਨ ਸੌ ਅਠਾਈ ਸਰੂਪ ਸੀਗੇ, ਉਹਦੇ ਵਿੱਚੋਂ ਪੰਜਾਹ ਤੋਂ ਸੱਠ ਸਰੂਪ ਟਰੇਸ ਕਰ ਗਏ ਕਰ ਲਿੱਤੇ ਗਏ ਨੇ ਤੇ ਉਹਨਾਂ ਨੂੰ ਜਿੱਥੇ ਉਹ ਪਏ ਨੇ, ਇਹ ਵੀ ਦੱਸਿਆ ਜਾ ਰਿਹਾ ਕਿ ਉੱਥੇ ਉਹਨਾਂ ਨੂੰ ਨਹੀਂ ਹੋਣਾ ਚਾਹੀਦਾ ਸੀ।
ਜੀ
ਉਹਨਾਂ ਵਿੱਚੋਂ ਕੁਝ ਡੇਰੇ ਵੀ ਹੈਗੇ ਨੇ ਔਰ ਕਈਆਂ ਦੇ ਘਰ ਵੀ ਹੈਗੇ ਨੇ। ਜਿੱਥੇ ਇਹ ਜਿਹੜੇ ਸਰੂਪ ਪਏ ਹੋਏ ਨੇ, ਉਹਨਾਂ ਨੂੰ ਰਿਕਵਰੀ ਦੀ ਤਿਆਰੀ ਉਹ ਐਸਆਈਟੀ ਕਰ ਰਹੀ ਹੈ। ਹੋ ਸਕਦਾ ਅੱਜ ਅੱਜ ਉਹ ਸਰੂਪ ਐਸਜੀਪੀਸੀ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਮਰਿਆਦਾ ਦੇ ਹਿਸਾਬ ਨਾਲ, ਪੂਰੇ ਸਤਿਕਾਰ ਨਾਲ ਐਸਜੀਪੀਸੀ ਵਾਪਸ ਲੈ ਕੇ ਜਾ ਸਕਦੀ ਹੈ। ਪਰ ਜਦ ਅਸੀਂ ਇਹ ਪ੍ਰੋਗਰਾਮ ਕਰ ਰਹੇ ਹਾਂ, ਉਸ ਤੋਂ ਪਹਿਲੇ ਐਸਜੀਪੀਸੀ ਦੀ ਤਰਫੋਂ ਇਹ ਕਹਿਣਾ ਸੀਗਾ ਕਿ ਹਜੇ ਤੱਕ ਐਸਆਈਟੀ ਨੇ ਉਹਨਾਂ ਨੂੰ ਸੰਪਰਕ ਨਹੀਂ ਕੀਤਾ।
ਜੀ ਜੀ।
ਹੋ ਸਕਦਾ ਹੈ ਅੱਜ ਜਦ ਇਹ ਦਿਨ ਚੜ੍ਹੇਗਾ ਤੇ ਉੱਥੇ ਐਸਆਈਟੀ ਨੂੰ ਸੰਪਰਕ ਕੀਤਾ ਜਾਏ। ਔਰ ਜਿਹੜੀ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ, ਉਹ ਪੱਕੀ ਤੌਰ ਤੇ ਇਹ ਹੈ ਕਿ ਪੰਜਾਹ ਤੋਂ ਸੱਠ ਸਰੂਪ ਜਿਹੜੇ ਗਾਇਬ ਦੱਸੇ ਜਾ ਰਹੇ ਸੀਗੇ, ਉਹਨਾਂ ਨੂੰ ਟਰੇਸ ਕਰ ਲਿਆ ਗਿਆ।
ਜੀ। ਸੋ ਪਰਖਤ ਸਾਹਿਬ, ਤੁਹਾਡੀ ਤੁਹਾਨੂੰ ਕਿੱਦਾਂ ਪਤਾ ਲੱਗਾ? ਤੁਹਾਡੀ ਐਸਆਈਟੀ ਨਾਲ ਗੱਲਬਾਤ ਹੋਈ ਹੈ ਜੀ?
ਜੀ ਬਿਲਕੁਲ, ਬਹੁਤ ਸਾਰੇ ਇੱਦਾਂ ਦੇ ਸੂਤਰਾਂ ਨਾਲ ਗੱਲ ਹੋਈ ਹੈ। ਵੈਸੇ ਅਸੀਂ ਆਪਣੇ ਸੂਤਰ ਨੂੰ ਰਿਵੀਲ ਨਹੀਂ ਕਰ ਰਹੇ। ਜਦ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਪੰਜਾਹ ਤੋਂ ਸੱਠ ਇੱਦਾਂ ਦੇ ਸਰੂਪ ਆਇਡੈਂਟੀਫਾਈ ਔਰ ਟਰੇਸ ਹੋ ਚੁੱਕੇ ਨੇ ਤੇ ਉਹਨਾਂ ਨੂੰ ਰਿਕਵਰੀ ਦੀ ਜਿਸ ਤਰ੍ਹਾਂ ਤਿਆਰੀ ਦੀ ਗੱਲ ਕਰ ਰਹੇ ਹਾਂ, ਕੱਲ੍ਹ ਜਥੇਦਾਰ ਸਾਹਿਬ ਦਾ ਇੱਕ ਆਦੇਸ਼ ਆਇਆ, ਜਿਹੜੇ ਉਹਨਾਂ ਦੇ ਕੁਝ ਦਿਨ ਪਹਿਲੇ ਦਿੱਤੇ ਹੋਏ ਆਦੇਸ਼ ਤੋਂ ਬਿਲਕੁਲ ਉਲਟ ਸੀਗਾ।
ਹੂੰ
ਪਹਿਲੇ ਜਥੇਦਾਰ ਸਾਹਿਬ ਨੇ ਇੱਕ ਆਦੇਸ਼ ਦਿੱਤਾ ਸੀਗਾ ਕਿ ਐਸਜੀਪੀਸੀ ਕਿਸੇ ਵੀ ਤਰੀਕੇ ਨਾਲ ਐਸਆਈਟੀ ਦੀ ਇਨਵੈਸਟੀਗੇਸ਼ਨ ਦੇ ਵਿੱਚ ਜਾਂ ਫਿਰ ਪੰਜਾਬ ਪੁਲਿਸ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੋਆਪਰੇਟ ਨਾ।
ਕੱਲ ਉਹਨਾਂ ਨੇ ਆਪਣਾ ਫੈਸਲਾ ਚੇਂਜ ਕੀਤਾ। ਪਹਿਲਾ ਫੈਸਲਾ ਕਿਉਂ ਦਿੱਤਾ ਸੀ, ਇਹਦਾ ਵੀ ਕੋਈ ਜ਼ਿਕਰ ਨਹੀਂ ਹੋਇਆ, ਪਰ ਕੱਲ ਇਹ ਫੈਸਲਾ ਕਿਉਂ ਚੇਂਜ ਕਰਨਾ ਪਿਆ, ਇਹਦੇ ਪਿੱਛੇ ਜੋ ਲੱਗਦਾ ਹੈ, ਜੋ ਸੰਭਵ ਹੈ, ਕਿਉਂਕਿ ਐਸਜੀਪੀਸੀ ਨੂੰ ਕੰਸਲਟ ਕੀਤਾ ਜਾ ਸਕਦਾ ਹੈ ਐਸਆਈਟੀ ਦੁਆਰਾ ਕਿ ਵੀ ਤੁਸੀਂ ਇਹ ਸਰੂਪ ਮਰਿਆਦਾ ਦੇ ਹਿਸਾਬ ਨਾਲ, ਸਿੱਖੀ ਦੀ ਮਰਿਆਦਾ ਦੇ ਹਿਸਾਬ ਨਾਲ ਸਤਿਕਾਰ ਨਾਲ ਇਹਨੂੰ ਲੈ ਕੇ ਜਾਓ, ਤੇ ਫਿਰ ਉੱਥੇ ਅਗਰ ਐਸਜੀਪੀਸੀ ਕੋਆਪਰੇਟ ਨਹੀਂ ਕਰਦੀ ਤੇ ਇਹ ਇੱਕ ਅਜੀਬ ਜਿਹਾ ਮਸਲਾ ਬਣ ਜਾਂਦਾ। ਔਰ ਸ਼ਾਇਦ ਇਹੀ ਵਜ੍ਹਾ ਹੈ ਕਿ ਜਥੇਦਾਰ ਸਾਹਿਬ ਨੇ ਆਪਣੇ ਪਹਿਲੇ ਦਿੱਤੇ ਹੋਏ ਆਦੇਸ਼ ਨੂੰ ਹੁਣ ਕੋਆਪਰੇਟ ਕਰਨ ਵਾਲੇ ਆਦੇਸ਼ ਦੇ ਵਿੱਚ ਤਬਦੀਲ ਕੀਤਾ।
ਜੀ, ਸੋ ਲੱਗਦਾ ਵੀ ਐਸਆਈਟੀ ਉਹਨਾਂ ਦੋਸ਼ੀਆਂ ਦੇ ਖਿਲਾਫ ਵੀ ਕਾਰਵਾਈ ਕਰੇਗੀ ਜੀ?
ਜੀ ਬਿਲਕੁਲ, ਹੰਡਰਡ ਪਰਸੈਂਟ। ਔਰ ਦੋਸ਼ੀਆਂ ਦੇ ਖਿਲਾਫ ਤੇ ਕਾਰਵਾਈ ਆਲਰੇਡੀ ਕਰ ਰਹੇ ਨੇ। ਦੋ ਦੋਸ਼ੀ ਤੇ ਅਰੈਸਟ ਹੋ ਚੁੱਕੇ ਨੇ, ਸਤਿੰਦਰ ਸਿੰਘ ਕੋਹਲੀ, ਜਿਨ੍ਹਾਂ ਨੂੰ ਦਸ ਦਿਨ ਦੀ ਪੁਲਿਸ ਰਿਮਾਂਡ ਦੇ ਉੱਤੇ ਲਿੱਤਾ ਗਿਆ ਸੀਗਾ, ਉਹਨਾਂ ਨੂੰ ਅੱਜ ਕੱਲ ਨਿਆਇਕ ਹਿਰਾਸਤ ਦੇ ਵਿੱਚ ਭੇਜ ਦਿੱਤਾ ਗਿਆ। ਹੁਣ ਦੇਖਦੇ ਹਾਂ ਕਿ ਵੀ ਇਸ ਗੱਲ ਦਾ ਖੁਲਾਸਾ ਐਸਆਈਟੀ ਕਦੋਂ ਤੋਂ ਕਿੱਦਾਂ ਕਰਦੀ ਹੈ, ਪਰ ਜਿਹੜੀ ਜਿਹੜੀ ਇਨਫੋਰਮੇਸ਼ਨ ਅਸੀਂ ਦੇ ਰਹੇ ਹਾਂ ਉਹਦੇ ਵਿੱਚ ਮੇਰੇ ਖਿਆਲ ਨਾਲ ਜਿਸ ਤਰੀਕੇ ਦੇ ਸਾਡੇ ਸੂਤਰ ਹੈਗੇ ਨੇ, ਉਸ ਤਰੀਕੇ ਨਾਲ ਉਹਨਾਂ ਸੂਤਰਾਂ ਨੂੰ ਅਗਰ ਆਪਾਂ ਦੱਸ ਨਹੀਂ ਰਹੇ ਹਜੇ, ਲੇਕਿਨ ਇਹ ਕਨਫਰਮ ਹੈ ਕਿ ਪੰਜਾਹ ਤੋਂ ਸੱਠ ਸਰੂਪ ਟਰੇਸ ਕਰ ਲਿੱਤੇ ਗਏ।
ਜੀ, ਸੋ ਤੁਹਾਡੀ ਤੁਸੀਂ ਜਿੱਦਾਂ ਕਿ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਡੇਰਿਆਂ ਦੇ ਵਿੱਚੋਂ ਸਰੂਪ ਪਏ ਨੇ ਜਾਂ ਲੋਕਾਂ ਦੇ ਘਰਾਂ ਦੇ ਵਿੱਚੋਂ ਸਰੂਪ ਪਏ ਨੇ, ਤਾਂ ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾਵੇਗੀ ਜੀ?
ਜੀ ਬਿਲਕੁਲ, ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਗਈ। ਕੁਝ ਪਰਚੀਆਂ ਕੁਝ ਪਰਚੀਆਂ ਵੀ ਰਿਕਵਰ ਹੋਈ ਹੈ। ਉਹਨਾਂ ਪਰਚੀਆਂ ਹੋ ਸਕਦਾ ਕਮਲਜੀਤ ਉਹਨਾਂ ਨੇ ਦਿੱਤੀਆਂ ਹੋਣ, ਜਿਹਦੇ ਹਿਸਾਬ ਨਾਲ ਬਕਾਇਦਾ ਉਹਦੇ ਉੱਤੇ ਨੰਬਰ ਹੈਗਾ, ਜਿਸ ਨੰਬਰ ਦੇ ਆਧਾਰ ਦੇ ਉੱਤੇ ਕੁਝ ਸਾਈਨ ਵੀ ਹੈਗੇ ਉਹਦੇ ਉੱਤੇ, ਉਹਦੇ ਆਧਾਰ ਦੇ ਉੱਤੇ ਇਹ ਜਿਹੜੇ ਸਰੂਪ ਉਹਨਾਂ ਡੇਰਿਆਂ ਨੂੰ ਜਾਂ ਸੰਸਥਾਵਾਂ ਨੂੰ ਜਾਂ ਵਿਅਕਤੀਆਂ ਨੂੰ ਦਿੱਤੇ ਗਏ।
ਜੀ, ਸੋ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜੀ।
ਧੰਨਵਾਦ ਜੀ।
ਸੋ ਇਸ ਸਾਡੇ ਨਾਲ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ, ਜਿਨ੍ਹਾਂ ਨੇ ਇੱਕ ਵੱਡੀ ਅਪਡੇਟ ਦਿੱਤੀ ਹੈ ਤਿੰਨ ਸੌ ਅਠਾਈ ਪਾਵਨ ਸਰੂਪਾਂ ਦੇ ਮਾਮਲੇ ਨੂੰ ਲੈ ਕੇ ਜੋ ਕਿ ਚੋਰੀ ਹੋ ਗਏ ਸੀ। ਤਾਂ ਉਹਨਾਂ ਨੇ ਦੱਸਿਆ ਕਿ ਪੰਜਾਹ ਤੋਂ ਸੱਠ ਸਰੂਪ ਉਹ ਮਿਲ ਗਏ ਨੇ ਤੇ ਐਸਆਈਟੀ ਅੱਜ ਰਿਕਵਰ ਕਰੇਗੀ, ਉਹ ਐਸਜੀਪੀਸੀ ਨਾਲ ਗੱਲਬਾਤ ਕਰੇਗੀ, ਰਾਬਤਾ ਕਰੇਗੀ ਤੇ ਪੂਰੀ ਮਰਿਆਦਾ ਦੇ ਨਾਲ ਜਿਹੜੇ ਸਰੂਪ ਨੇ ਉਹ ਵਾਪਸ ਲਏ ਜਾਣਗੇ ਤੇ ਕਈਆਂ ਦੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।